ਬੀਬੀ ਕੁਲਵਿੰਦਰ ਕੌਰ ਭੋਜੋਵਾਲ ਨੇ ਫੜਿਆ ਭਾਰਤੀ ਜਨਤਾ ਪਾਰਟੀ ਦਾ ਦਾਮਨ। ਮਨਜੀਤ ਬਾਲੀ ਤੱਲਣ, ਰਾਜੇਸ਼ ਬਾਗਾ, ਰਾਜਕੁਮਾਰ ਜੋਗੀ, ਮਨਜੀਤ ਸਿੰਘ ਬਿੱਲਾ ਕੋਟਲੀ, ਪਰਮਜੀਤ ਪੰਮਾ ਬਾਗਾ, ਪਰਸੋਤਮ ਗੋਗੀ, ਵਿਨੋਦ ਸ਼ਰਮਾ ਨੇ ਕੀਤਾ ਨਿੱਘਾ ਸਵਾਗਤ ਤੇ ਅਭਿਨੰਦਨ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ ਤੇ ਰਾਜਨੀਤਿਕ ਪਾਰਟੀਆਂ ਵਿੱਚ ਸ਼ਾਮਲ ਹੋਣ ਵਾਲੀ ਸ਼ਖਸੀਅਤਾਂ ਦਾ ਪਾਰਟੀਆਂ 'ਚ ਪੂਰਾ ਮਾਣ ਸਤਿਕਾਰ ਹੋ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਨੂੰ ਜਲੰਧਰ ਵਿੱਚ ਉਸ ਸਮੇਂ ਤਕੜੀ ਤਾਕਤ ਮਿਲੀ, ਜਦੋਂ ਭੋਜੋਵਾਲ ਪਿੰਡ ਦੀ ਸਮਾਜ ਸੇਵਕਾ ਬੀਬੀ ਕੁਲਵਿੰਦਰ ਕੌਰ ਭੋਜੋਵਾਲ ਸੁਪਤਨੀ ਸਰਦਾਰ ਬਲਜੀਤ ਸਿੰਘ ਨੇ ਭਾਰਤੀ ਜਨਤਾ ਪਾਰਟੀ ਦਾ ਦਾਮਨ ਫੜ ਲਿਆ। ਭਾਰਤੀ ਜਨਤਾ ਪਾਰਟੀ ਦੇ ਸਰਗਰਮ ਤੇ ਸਿਰਕੱਢ ਤੇ ਹੁਣੇ-ਹੁਣੇ ਲੋਕ ਸਭਾ ਸੀਟ ਤੇ ਵੱਡਾ ਦਾਅਵਾ ਜਤਾਉਣ ਵਾਲੇ ਕਰਮਠ ਆਗੂ ਮਨਜੀਤ ਬਾਲੀ ਤੱਲਣ, ਪੰਜਾਬ ਭਾਰਤੀ ਜਨਤਾ ਪਾਰਟੀ ਉਪ ਪ੍ਰਧਾਨ ਸ੍ਰੀਮਾਨ ਰਜੇਸ਼ ਬਾਗਾ, ਰਾਜ ਕੁਮਾਰ ਜੋਗੀ, ਪਰਸੋਤਮ ਗੋਗੀ, ਸਰਦਾਰ ਮਨਜੀਤ ਸਿੰਘ ਬਿੱਲਾ ਕੋਟਲੀ, ਪਰਮਜੀਤ ਪੰਮਾ ਬਾਗਾ, ਜ਼ਿਲ੍ਹਾ ਉਪ ਪ੍ਰਧਾਨ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਜਲੰਧਰ ਦਿਹਾਤੀ ਉੱਤਰੀ, ਵਿਨੋਦ ਸ਼ਰਮਾ ਨੇ ਬੀਬੀ ਕੁਲਵਿੰਦਰ ਕੌਰ ਦਾ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ ਤੇ ਨਿੱਘਾ ਸਵਾਗਤ ਤੇ ਅਭਿਨੰਦਨ ਕੀਤਾ ਹੈ। ਭਾਰਤੀ ਜਨਤਾ ਪਾਰਟੀ ਆਗੂ ਮਨਜੀਤ ਬਾਲੀ ਤੱਲਣ ਹੋਰਾਂ ਆਖਿਆ ਕਿ ਬੀਬੀ ਕੁਲਵਿੰਦਰ ਕੌਰ ਭੋਜੋਵਾਲ ਨੂੰ ਪਾਰਟੀ ਵਿੱਚ ਪੂਰਾ ਮਾਣ ਤੇ ਸਤਿਕਾਰ ਮਿਲੇਗਾ। ਉਧਰ ਬੀਬੀ ਕੁਲਵਿੰਦਰ ਕੌਰ ਭੋਜੋਵਾਲ ਹੋਰਾਂ ਆਖਿਆ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਨੀਤੀਆਂ ਤੋਂ ਪ੍ਰਭਾਵਿਤ ਹਨ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਹੀ ਭਾਰਤ ਨੂੰ ਵਿਸ਼ਵ ਗੁਰੂ ਬਣਾ ਸਕਦੀ ਹੈ। ਮਨਜੀਤ ਬਾਲੀ ਨੇ ਕਿਹਾ ਕਿ ਬਲਵਿੰਦਰ ਕੌਰ ਹੋਰਾਂ ਦੇ ਪਾਰਟੀ ਵਿੱਚ ਸ਼ਾਮਲ ਹੋਣ ਨਾਲ ਪਾਰਟੀ ਨੂੰ ਤਕੜੀ ਤਾਕਤ ਮਿਲੀ ਹੈ। ਮਨਜੀਤ ਬਾਲੀ ਤੱਲਣ ਹੋਰਾਂ ਸਭ ਦਾ ਆਭਾਰ ਵੀ ਜਤਾਇਆ।